ਕਿੰਝਰ ਕੰਮ ਕੀਤਾ ਨੇ ਬੜੇ ਵਧੀਆ ਇੱਕ ਬਪਿੱਲ ਆਲਮੋਸਟ ਸਾਰੇ ਘਰਾਂ ਦਾ ਮਾਫ ਹੋ ਗਿਆ ਸਰਕਾਰ ਨੇ ਨਾ ਕੋਈ ਮੀਂਹ ਵੇਖਿਆ ਨਾ ਗਰੀਬ ਵੇਖਿਆ ਕੱਲਾ ਦੂਜੀ ਗੱਲ ਸਕੂਲ ਆ ਵੈਮਨਲ ਜਿਹੜਾ ਤੁਹਾਡੇ ਲੱਗੇ ਸਿਵਲ ਹਸਪਤਾਲ ਦਾ ਪੁਰਾਣਾ ਜਿਹੜਾ ਸ਼ੁਰੂ ਕਰਦਾ ਪੁਰਦੂਰ ਜਾਣਾ ਪੈਂਦਾ ਬੜਾ ਵੱਡਾ ਹਸਪਤਾਲ ਦੂਰ ਸੀ ਬਾਈ ਬਾਤਾਂ ਪੱਕੇ ਜਾਣਾ ਪੈਂਦਾ ਸੀ ਆਮ ਆਦਮੀ ਕਲੀਨਿਕ ਬਣਾ ਦਿੱਤੇ ਉਹ ਬੈਹ ਸਾਹਿਬ ਆਪਣੇ ਜ਼ਬਰਦਸਤ ਨਸਲ ਗਏ ਨਵੇਂ ਹੱਤਾਜ ਇੱਕ ਲੈਬ ਆਈ ਹੈ ਕ੍ਰਿਸ਼ਨਾ ਲੈਬ ਉਧਰ ਦੇ ਸਰਦਾਰ ਜਨਾ ਆਹੰਮ ਬੰਦੇ ਬਹੁਤ ਸੂਰਤਾਂ ਦੀਆਂ ਨੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਅਗੋਲਾਂ ਦੀ ਟੀਮ ਹੈ ਜਿਸ ਟੀਮ ਦੇ ਸਾਡੇ ਰਮਨ ਬੈਲ ਦੇ ਹਿੱਸਾ ਨੇ ਉਹਨਾਂ ਦਾ ਵੀ ਤਕਰੀਬਨ ਦੇਰ ਦਾ ਲੋਕਾਂ ਦੀ ਭਲਾਈ ਦੇ ਕੰਮਾਂ ਵਾਸਤੇ ਲੰਘ ਜਾਂਦਾ ਕਿਵੇਂ ਦੇਖਦੇ ਚੰਦਾ ਲੋਕ ਜਿਹੜੇ ਸੀ ਇਹ ਕੁਝ ਉਹਨਾਂ ਦੇ ਬਸੇ ਕੰਮ ਹੀ ਕਾਜ ਹਲਾਸੀ ਬੰਦਾ ਨੇ ਬਹੁਤ ਨਹੀਂ ਕਰਨ ਵਾਲੀਆਂ ਪਰ ਮੈਂ ਸਮਝਦਾ ਵੀ ਅੱਗੇ ਵੀ ਜਿਹੜੀ ਬਗਤਮਾਨ ਜੀ ਦੀ ਇੱਕ ਸੋਚ ਹੈ ਕਿ ਪੰਜਾਬ ਨੂੰ ਰਗਲਾ ਪੰਜਾਬ ਬਣਾਉਣਾ ਉਹ ਸੋਚ ਨੂੰ ਪੂਰਾ ਕਰਨਾ ਅਸੀਂ ਤਗੜੇ ਹੋ ਕੇ ਸ਼ਹਿਰੀ ਕਲਸੀ ਜੀ ਨੂੰ ਉੱਥਾਂ ਪਾਓ ਔਰ ਆਪਣੇ ਇਲਾਕੇ ਦੇ ਲੀਡਰ ਸੀਰ ਨੂੰ ਬੈਠ ਜੀ ਨੂੰ ਤਾਂ ਕਿ ਵਿਚਾਰ ਸੁਣੇ ਨੇ ਇੱਕ ਗੱਲ ਮੈਂ ਬਹਿਲ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਵੀ ਅਠਾਠਾ ਮਾਰਦਾ ਕੱਠ ਦੱਸਦਾ ਵੀ ਇਸ ਵਾਰੀ ਆਪਾਂ ਪਿੰਡ ਓਜਲੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ ਤੇ ਇੱਕ ਮੈਂ ਨਾਰਾ ਦੇਣ ਲੱਗਾ ਮੇਰੇ ਵੀਰਾਂ ਨੇ ਨਾਲ ਮੇਰਾ ਸਹਿਯੋਗ ਦੇਣਾ રે ਨਾਰਾ ਇਹ ਆ ਜੀ ਚਲੇਗਾ ਟੈਂਪੂ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਅਮਨ ਛੇ ਛੇ ਸ਼ਹਿਰੀ ਕਲਸੀ ਜਿੰਦਾਬਾਦ ਸਰਦਾਸ ਜੀਓ ਕਾਫੀ ਵੱਡੇ ਘੋਰਾ ਮਿਲ ਰਿਹਾ ਲੋਕ ਕਬੱਡੀ ਖੇਦੀ ਜਾ ਰਹੀ ਸਰ ਅੱਜ ਲੋਕਾਂ ਦਾ ਜਨਸਲਾਬ ਲੋਕਾਂ ਦੀ ਆਮ ਰਾਏ ਅੱਜ ਇਸ ਗੱਲ ਲਈ ਇਸ ਗੱਲ ਦਾ ਗਵਾਹ ਕਿ ਆਮ ਆਦਮੀ ਪਾਰਟੀ ਗੁਰਦਾਸਪੁਰ ਦੀ ਲੋਕ ਸਭਾ ਦੀ ਸੀਟ ਅਮਨ ਸ਼ੇਰ ਸਿੰਘ ਕਲਸੀ ਬਹੁਤ ਵੱਡੀ ਲੀਡ ਨਾਲ ਜਿੱਤੂਗਾ ਕਿਉਂਕਿ ਅੱਜ ਜਿਹੜੇ ਕੰਮ ਭਗਵੰਤ ਮਾਨ ਜੀ ਨੇ ਔਰ ਆਮ ਆਦਮੀ ਪਾਰਟੀ ਨੇ ਕੀਤੇ ਨੇ ਲੋਕਾਂ ਦੇ ਜੀਵਨ ਤਰ ਨੂੰ ਉੱਪਰ ਚੁੱਕਣ ਲਈ ਅੱਜ ਲੋਕਾਂ ਨੇ ਉਹਦੇ ਪ੍ਰਤੀ ਆਪਨਾ ਹਜ਼ਾਰ ਉਹ ਦੱਸਿਆ ਔਰ ਲੋਕ ਅੱਜ ਇਸ ਗੱਲ ਤੋਂ ਕਨਵਿੰਸਡ ਨੇ ਕਿ ਇਹੋ ਹੀ ਪਾਰਟੀ ਹੋ ਰਹੀ ਸਰਕਾਰ ਸਾਡੇ ਦਾ ਜਨ ਕਲਿਆਣਾ ਉਹ ਕਰ ਸਕਦੀ ਆ ਔਰ ਲੋਕ ਅੱਜ ਤਿਆਰ ਨੇ ਪੂਰਾ ਆਮ ਆਦਮੀ ਪਾਰਟੀ ਲਈ ਅੱਜ ਬਹੁਤ ਵੱਡਾ ਰੋਡ ਸ਼ੋਅ ਸੀਗਾ ਅਮਨ ਸ਼ੇਰ ਸਿੰਘ ਕਲਸੀ ਜੀ ਦਾ ਅੱਜ ਪਿੰਡ ਪਿੰਡ ਤੇ ਜਾ ਕੇ ਲੋਕੀ ਘਰੋਂ ਬਾਹਰ ਆ ਕੇ ਅੱਜ ਆਪਣਾ ਸਮਰਥਨ ਦੇ ਰਹੇ ਨੇ ਔਰ ਮੈਂ ਇਹਨਾਂ ਸਾਰੇ ਆਵਾਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਨੂੰ ਮੈਂ ਨਤਮਸਤਕ ਹੁੰਨਾ ਮੈਂ ਇਹਨਾਂ ਦਾ ਰਣੀ ਆ ਜਿਹੜਾ ਪਿਆਰ ਜਿਹੜਾ ਸਤਿਕਾਰ ਅੱਜ ਆਵਾਮ ਦੇ ਰਿਆ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੀ ਪਾਰਟੀ ਸਾਡੀ ਸਰਕਾਰ ਵਚਨਬੱਧਾ ਇਹਨਾਂ ਦੇ ਜੀਵਨ ਨੂੰ ਉੱਪਰ ਚੁੱਕਣ ਲਈ ਔਰ ਇਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਲਈ ਤਾਂ ਕਿ ਲੋਕ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤਾ ਸਕਣ ਔਰ ਇੱਕ ਗੱਲ ਪਿਛਲੇ 2 ਸਾਲਾਂ ਦੇ ਵਿੱਚੋਂ ਇੱਕ ਐਸਾ ਮਾਹੌਲ ਜਿਹੜਾ ਡਰ ਦਾ ਪਹਿਲਾ 5 ਸਾਲ ਸੀਗਾ ਅੱਜ ਉਹ ਖਤਮ ਹੋ ਗਿਆ ਲੋਕ ਅੱਜ ਖੁੱਲ ਕੇ ਆਪਣੀ ਗੱਲ ਕਹਿ ਰਹੇ ਨੇ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਔਰ ਇਹ ਇੱਕ ਬਹੁਤ ਵੱਡੀ ਲੋਕਤੰਤਰ ਦੀ ਮੈਂ ਸਮਝਣਾ ਜਿੱਤ ਹੈ ਜਿੱਥੇ ਲੋਕੀ ਆਪਣੀ ਗੱਲ ਕਹਿ ਸਕਣ ਸੋ ਇੱਕ ਵਾਰੀ ਫੇਰ ਜੁਆਇਨਿੰਗ ਦਾ ਬਹੁਤ ਜ਼ਿਆਦਾ ਹੋ ਰਹੀ ਹੈ ਮੈਂ ਅਕਸਰ ਅੱਜ ਹਰ ਵਰਗ ਤੋਂ ਲੋਕ ਜੁਆਇਨ ਕਰ ਰਹੇ ਨੇ ਕਿਉਂਕਿ ਲੋਕ ਸਮਝ ਗਏ ਨੇ ਕਿ ਰਵਾਇਤੀ ਪਾਰਟੀਆਂ ਨੂੰ ਮੂੰਹ ਨਹੀਂ ਲਾ ਰਹੇ 75 ਸਾਲ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਔਰ ਖਾਸ ਕਰ ਪਿਛਲੇ 5 ਸਾਲ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਸੱਤਾਧਾਰੀ ਲੀਡਰਾਂ ਨੇ ਜਿਸ ਤਰੀਕੇ ਦੇ ਨਾਲ ਆਪਣੀਆਂ ਭਾਈਵਾਲੀਆਂ ਹਰ ਪੇਸ਼ੇ ਹਰ ਕਿੱਤੇ ਦੇ ਵਿੱਚ ਪਾ ਕੇ ਰੱਖਿਆ ਸੀ ਗਿਆ ਅੱਜ ਉਹ ਭਾਈਵਾਲੀਆਂ ਖਤਮ ਹੋਈਆਂ ਨੇ ਲੋਕ ਆਪਣੇ ਬੁਬਾਰ ਆਪ ਕਰ ਰਹੇ ਨੇ ਆਪਣੇ ਕੰਮ ਆਪ ਕਰ ਰਹੇ ਨੇ ਸੋ ਉਹਦਾ ਅੱਜ ਨਤੀਜਾ ਕਿ ਲੋਕ ਵੱਧ ਤੋਂ ਵੱਧ ਇਸ ਪਾਰਟੀ ਦੇ ਨਾਲ ਜੁੜ ਰਹੇ ਨੇ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਆ ਰਹੇ ਨੇ ਔਰ ਇਹ ਜਨਸਲਾਬ ਇਹ ਲੋਕਾਂ ਦਾ ਉਤਸ਼ਾਹ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਲਈ ਹਮੇਸ਼ਾ ਇੱਕ ਐਸੀ ਪ੍ਰੇਰਨਾ ਦਾ ਸਰੋਤ ਰਹੇਗਾ ਕਿ ਤੇ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਲੋਕਾਂ ਦੀ ਸੇਵਾਵਲ ਸਮਰਪਿਤ ਰਹੂਗਾ। ਜਿਹੜੀ ਮੀਟਿੰਗ ਕਰਵਾਈ ਗਈ ਕਾਫੀ ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਆਏ। ਜਿਹੜੀ ਗੈਦਰਿੰਗ ਦੀ ਗੱਲ ਹੈ ਇਹ ਲੋਕਾਂ ਦਾ ਪਿਆਰ ਹੈ। ਆਮ ਆਦਮੀ ਪਾਰਟੀ ਦੇ ਨਾਲ ਲੋਕਾਂ ਦਾ ਪਿਆਰ ਹੈ। ਇਹ ਬਿਨਾ ਸੱਦੇ ਤੋਂ ਲੋਕ ਆਏ ਨੇ ਪਿਆਰ ਕਰਨ ਵਾਲੇ ਲੋਕ ਪਾਰਟੀ ਨੂੰ ਇਸ ਕਰਕੇ ਜਿਆਦਾ ਜਿਹੜਾ ਇਕੱਠ ਹੋਇਆ। ਕੀ ਕਹਿਣਾ ਚਾਹੁੰਦੇ ਹੋ ਆਂ ਲੋਕਾਂ ਨੂੰ ਕੀ ਮੈਸੇਜ ਹੈ? ਆਮ ਲੋਕਾਂ ਨੂੰ ਇਹੀ ਹੈ ਕਿ ਜਿਹੜੇ ਲੋਕ ਆ ਰਹੇ ਨੇ ਮਿਲ ਰਹੇ ਨੇ ਪਾਰਟੀ ਦੇ ਨਾਲ ਕਿਉਂਕਿ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਸਕੀਮਾਂ ਉਹਨਾਂ ਤੋਂ ਲੋਕ ਖੁਸ਼ ਨੇ ਕਾਫੀ ਖੁਸ਼ ਨੇ ਪਹਿਲੀਆਂ ਸਰਕਾਰਾਂ ਨੇ 75 ਸਾਲ ਵਿੱਚ ਜੋ ਨਹੀਂ ਕੀਤਾ ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨਾਲ 2 ਸਾਲ ਚ ਕਰਦੇ ਕੰਮ ਲੋਕਾਂ ਨੂੰ ਕਾਫੀ ਫੈਸਿਲਿਟੀਆਂ ਜਿਵੇਂ ਬਿਜਲੀ ਦੇ ਬਿੱਲ ਲੋਕਾਂ ਨੂੰ ਜ਼ੀਰੋ ਬਿੱਲ ਆ ਰਹੇ ਆ ਔਰ ਇਸ ਜਿਹੜੀ ਆ ਫੈਸਿਲਿਟੀ ਦਿੱਤੀ ਹੈ ਦੇ ਵਿੱਚ ਸਰਕਾਰ ਨੇ ਕੋਈ ਜਾਤ ਪਾਤ ਨਹੀਂ ਦੇਖੀ ਸਾਰਿਆਂ ਨੂੰ ਇਹ ਜਿਹੜੀ ਆ ਫੈਸਿਲਿਟੀ ਆ ਇਹ ਦਿੱਤੀ ਏ ਇਸ ਕਰਕੇ ਲੋਕ ਖੁਸ਼ ਨੇ ਕੋਈ ਸਮੱਸਿਆ ਵੀ ਦਸੀਗੀ ਬੈਸ ਆਮ ਜੇ ਦੱਸ ਰਹੀ ਕੋਈ ਗਲੀਆਂ ਵਗੈਰਾ ਨਹੀਂ ਬਣੀਆਂ ਆ ਮਖਾਨ ਨੇ ਸਮੇਂ ਬਣਾ ਦਿੱਤੀ ਉਹ ਇਸ ਤਰ੍ਹਾਂ ਵੀ ਕੁਝ ਵਿਤਕਰੇ ਕੀਤੇ ਗਏ ਨੇ ਜਿਹੜੇ ਲੋਕ ਕਾਂਗਰਸ ਵੇਲੇ ਨਹੀਂ ਮਤਲਬ ਜੁੜੇ ਨਾਲ ਉਹਨਾਂ ਦੀਆਂ ਜਿਹੜੀਆਂ ਗਲੀਆਂ ਅਜੇ ਵੀ ਅਧੂਰੀਆਂ ਪਈਆਂ ਮੇਰੀਆਂ ਆਪਣੇ ਮਹੱਲੇ ਦੀਆਂ ਜਿਹੜੀਆਂ ਗਲੀਆਂ ਅਧੂਰੀਆਂ ਪਈਆਂ ਮੈਂ ਬੇਨਤੀ ਕੀਤੀ ਏ ਉਹ ਕਹਿੰਦੇ ਕੋਈ ਨਹੀਂ ਜਲਦ ਦਾ ਸੀ ਕੋਸ਼ਿਸ਼ ਕਰਾਂਗੇ ਇਹ ਗਲੀਆਂ ਬਣਾਉਣ ਕੁਝ ਸੀਵਰੇਜ ਦੀ ਸਮੱਸਿਆ ਹੈ ਗਈ ਆ ਉਹ ਵੀ ਠੀਕ ਹੋ ਜੀ ਕਿਚ ਦੇਖੋ ਜੀ ਬੜੀ ਸਪਸ਼ਟ ਗੱਲ ਹੈ ਕਿ ਜਿਹੜੇ ਵਿਰੋਧੀ ਧਿਰ ਕਹਿ ਰਹੇ ਨੇ ਕਿ ਇਹਨਾਂ ਕੋ ਕੋ ਕੈਂਡੀਡੇਟਸ ਨਹੀਂ ਹੈਗਾ ਖੜੇ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ ਤੇ ਆਪਣੇ ਐਮ ਐਲ ਏ ਖੜੇ ਕਰ ਰਹੇ ਨੇ ਦੇਖੋ ਵਿਰੋਧੀ ਧਿਰਾਂ ਦੇ ਵਿੱਚ ਜਿਹੜੇ ਡਿਪਟੀ ਸੀ ਐਮ ਰਹੇ ਨੇ ਜਾਂ ਸੀ ਐਮ ਰਹੇ ਚੰਨੀ ਸਾਹਿਬ ਵਰਗੇ ਸੁਖਜਿੰਦਰ ਸਿੰਘ ਰੰਧਾਵਾ ਵਰਗੇ ਜਿਹੇ ਉਹ ਖੜੇ ਕਰ ਸਕਦੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਮ ਐਲ ਏ ਰੇ ਇਹਨੇ ਸਾਡੇ ਉਹ ਕਿਉਂ ਨਹੀਂ ਖੜੇ ਹੋ ਸਕਦੇ ਜੀ ਇਹਨਾਂ ਨੇ ਡਿਪਟੀ ਜਾਂ ਸੀਐਮ ਖੜੇ ਹੋ ਸਕਦੇ ਤਾਂ ਸਾਡੇ ਐਮਐਲਏ ਕਿਉਂ ਨਹੀਂ ਖੜੇ ਹੋ ਸਕਦੇ ਆਮ ਆਦਮੀ ਪਾਰਟੀ ਚ ਇਹ ਵਿਰੋਧੀਆਂ ਨੂੰ ਆदत ਹੁੰਦੀ ਹੈ ਜੀ ਐਵੇਂ ਅਗਲੇ ਨੂੰ ਡੀਕ੍ਰੀਟ ਕਰੀ ਜਣਾ ਗੱਲ ਕੁਛ ਨਹੀਂ ਹੈ ਕੋਈ ਉਹਨਾਂ ਕੋਈ ਮੁੱਦਾ ਨਹੀਂ ਹੈ ਗੈਸ ਇਹ ਇੱਡੇ ਕਹਿੰਦਾ ਮਿਲੂਗਾ ਬਿਲਕੁਲ ਕੋਈ ਮੁੱਦਾ ਨਹੀਂ ਜੀ ਐਵੇਂ ਜਾਣ ਬੁੱਝ ਕੇ ਉਹਨਾਂ ਨੂੰ ਆਪ ਵੀ ਪਤਾ ਕਿ ਅਸੀਂ ਬੰਦੇ ਕਿਹੜੇ ਖੜੇ ਕੀਤੇ ਨੇ ਇੱਕ ਸੀਐਮ ਲੈਵਲ ਦੇ ਬੰਦੇ ਉਹ ਪਾਰਲੀਮੈਂਟ 'ਚ ਖੜੇ ਕਰਨ ਦੇ ਨੇ ਤੇ ਸਾਡੀ ਜਿਹੜੀ ਪਾਰਟੀ ਆ ਐਮਐਲਏ ਲੈਵਲ ਤੇ ਜਿਹੜੇ ਬੰਦੇ ਖੜੇ ਕਰਨ ਰਹੀਏ ਤਾਂ ਵਧੀਆ ਗੱਲ ਆ ਜਿਹੜੇ ਅੱਗੇ ਲੋਕਾਂ ਦੀ ਸੇਵਾ ਕਰ ਰਹੇ ਆ ਹੋਰ ਜ਼ਿਆਦਾ ਸੇਵਾ ਕਰਨਗੇ ਲੋਕਾਂ 'ਚ ਕਿਵੇਂ ਦਾ ਉਤਸ਼ਾਹ ਆ ਜਿਵੇਂ ਮੀਟਿੰਗਾਂ ਲਗਾਤਾਰ ਲੋਕਾਂ 'ਚ ਤੁਸੀਂ ਇਹ ਦੇਖਿਓ ਜੀ ਹੁਣ ਇਕੱਠ ਦੇਖਿਆ ਤੁਸੀਂ ਲੋਕਾਂ ਵਿੱਚ ਬਹੁਤ ਸਾਰੇ ਲੋਕ ਜਿਹੜੀਆਂ ਸਕੀਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ ਲੋਕ